ਗਉੜੀ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਾਖ ਮਨ ਮਾਹੇ,
ਇਹ ਗੁਰਸਿੱਖ ਗੁਰੂ ਸਾਹਿਬ ਦੇ ਸ਼ਬਦ ਨੂੰ ਹਿਰਦੇ 'ਚ ਮਨ 'ਚ ਵਸਾ ਕੇ ਰੱਖ ਹਰ ਵਕਤ।
ਨਾਮ ਸਿਮਰ ਚਿੰਤਾ ਸਭ ਜਾਹੇ।
ਜੇ ਨਾਮ ਦਾ Simran ਕਰੇ ਤੈਨੂੰ ਕੋਈ ਫਿਕਰ ਨਾ ਰਹੇ, ਸਾਰੀਆਂ ਚਿੰਤਾ ਤੇਰੀਆਂ ਚਲੀਆਂ ਜਾਣ।
ਬਿਨ ਭਗਵੰਤ ਨਾਹੀ ਅਨ ਕੋਏ,
ਤੇਰੇ ਅੰਦਰ ਐਸਾ ਪ੍ਰਕਾਸ਼ ਹੋ ਜਾਵੇ ਵਾਹਿਗੁਰੂ ਦਾ Simran ਕਰਨੇ ਕਰਕੇ, ਤੇਰੇ ਅੰਦਰ ਐਸਾ ਲਸ਼ਕ ਪਵੇ ਬਿਨਾਂ ਭਗਵੰਤ ਤੋਂ ਹੋਰ ਕੋਈ ਹੈ ਹੀ ਨਹੀਂ। ਤੈਂ ਦ્વੈਤ ਕਰਕੇ ਮਨ ਛੱਡਿਆ ਸੀ ਦੂਜੀਆਂ ਚੀਜ਼ਾਂ, ਉਹ ਸਾਰਿਆਂ ਦੇ ਅੰਦਰ ਜਿਸ ਪ੍ਰਕਾਰ ਸਾਰਿਆਂ ਗਹਿਣਿਆਂ ਦੇ ਅੰਦਰ ਸੋਨਾ ਹੀ ਹੁੰਦਾ ਹੈ, ਇਸ ਪ੍ਰਕਾਰ ਕੁਠਾਲੀ ਜਦੋਂ ਢਾਲ ਦੇਵੇ ਸਰਾਫ ਉਸ ਵੇਲੇ ਸਭ ਨੂੰ ਮੰਨਣਾ ਪੈਂਦਾ। ਇਵੇਂ ਸਾਰਿਆਂ ਆਕਾਰਾਂ 'ਚ ਬਿਨਾਂ ਭਗਵੰਤ ਹੋਰ ਨਹੀਂ ਹੈ ਕੋਈ ਵੀ।
ਮਾਰੈ ਰਾਖੈ ਏਕੋ ਸੋਏ।
ਸਾਰਿਆਂ ਦੇ ਸਰੀਰਾਂ ਦਾ ਅੰਤ ਕਰਨ ਵਾਲਾ, ਸਾਰਿਆਂ ਦੀ ਰੱਖਿਆ ਕਰਨ ਵਾਲਾ ਸੋ ਇੱਕੋ ਹੀ ਪਰਮੇਸ਼ਰ ਹੈ।
ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰ,
ਸਤਿਗੁਰੂ ਸਾਹਿਬ ਦੇ ਚਰਨਾਂ ਕੋਲੋਂ ਹਿਰਦੇ ਦੇ ਔਰ ਅੰਦਰ ਧਾਰਨਾ ਕਰ, ਵਸਾਉਣਾ ਕਰ।
ਅਗਨ ਸਾਗਰ ਜਪ ਉਤਰਹਿ ਪਾਰ।
ਜੇ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਦਾ ਧਿਆਨ ਕਰੇਗਾ, ਨਾਮ ਜਪੇਗਾ, ਅੱਗ ਦਾ ਸਮੁੰਦਰ ਸੰਸਾਰ ਹੈ, ਇਸ ਤੋਂ ਪਾਰ ਉਤਰ ਜਾਏਗਾ।
ਗੁਰ ਮੂਰਤ ਸਿਉ ਲਾਏ ਧਿਆਨ,
ਗੁਰੂ ਸਾਹਿਬ ਦਾ ਸਰੂਪ ਅਕਾਲ ਮੂਰਤ ਗੁਰਦੇਵ ਸਮਝ ਕੇ ਕਿ ਗੁਰਦੇਵ ਜੀ ਅਕਾਲ ਗੁਰਦੇਵ ਸਾਂਸਦ ਬੁੱਧ ਮੂਰਤ ਗੁਰਦੇਵ ਪਾਰਸ ਪਰਸ ਪਰਾ, ਇਹ ਐਸਾ ਜੋ ਗੁਰੂ ਸਾਹਿਬ ਦਾ ਸਰੂਪ ਹੈ, ਉਹਦੇ ਗੁਰੂ ਸਾਹਿਬ ਸੱਚੇ ਆਨੰਦ ਸਰੂਪ ਹਨ। ਉਹਨਾਂ ਦੇ ਸਰੂਪ ਦੇ ਨਾਲ ਧਿਆਨ ਚਿੱਤ ਦੀ ਬਿਰਤੀ ਦਾ ਜੋੜਨਾ ਕਰ।
ਈਹਾ ਊਹਾ ਪਾਵਹਿ ਮਾਨ।
ਇਸ ਲੋਕ 'ਚ ਵੀ ਉਹਾਂ ਪਰਲੋਕ 'ਚ ਵੀ ਮਾਣ ਸਤਿਕਾਰ ਪਾਵੇਂਗਾ।
ਸਗਲ ਤਿਆਗ ਗੁਰ ਸਰਣੀ ਆਇਆ,
ਜਿਹੜਾ ਭਾਈ ਸਾਰਿਆਂ ਦਾ ਆਸਰਾ ਛੱਡ ਕੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਗਿਆ ਹੈ,
ਮਿਟੇ ਅੰਦੇਸੇ ਨਾਨਕ ਸੁਖ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਦੇ ਸੰਸੇ ਸਾਰੇ ਮਿਟ ਗਏ, ਉਹਨਾਂ ਨੂੰ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ। ਭਾਈ ਨੰਦ ਲਾਲ ਜੀ ਨੂੰ ਜਿਵੇਂ ਸਾਰਿਆਂ ਅੰਦਰ ਗੁਰੂ ਕਲਗੀਧਰ ਨੂੰ ਵੇਖਦੇ ਸਨ, ਸਾਬਰਤਾ ਖੁਮਾਰ ਦੇ ਸਰਗੁਣ ਸਰੂਪ ਦੇ ਦੀਦਾਰ ਵੀ ਕਰਦੇ ਸੀ, ਸਾਰਿਆਂ ਦੀਆਂ ਅੱਖਾਂ ਵਿੱਚ ਉਸ ਦਾ ਜਲਵਾ ਵੇਖਦੇ ਸਨ, ਸਾਰਿਆਂ ਦੇਹਾਂ ਦੇ ਅੰਦਰ ਉਸੇ ਦਾ ਪ੍ਰਕਾਸ਼ ਵੇਖਦੇ ਸਨ।
ਗਉੜੀ ਮਹੱਲਾ ਪੰਜਵਾ। ਜਿਸ ਸਿਮਰਤ ਦੂਖ ਸਭ ਜਾਏ,
ਜਿਸ ਵਾਹਿਗੁਰੂ ਦਾ Simran ਕਰਨੇ ਕਰਕੇ ਹੇ ਜੀਵ ਸਾਰੇ ਦੁੱਖ ਜਿੰਨੇ ਤੇਰੇ ਚਲੇ ਜਾਣ ਜਨਮ ਤੋਂ ਲਾ ਕੇ ਮ੍ਰਿਤੂ ਤੱਕ।
ਨਾਮ ਰਤਨ ਵਸੈ ਮਨ ਆਏ।
ਇਹ ਨਾਮ ਰਤਨ ਦੀ ਨਿਆਈ ਅਮੋਲਕ ਹੈ, ਜੇ ਤੇਰੇ ਮਨ ਚ ਆ ਕੇ ਵਸ ਜਾਵੇ।
ਜਪ ਮਨ ਮੇਰੇ
Simran ਕਰਨੇ ਕਰਕੇ ਨਾਮ ਵੀ ਵਸ ਜਾਏਗਾ ਤੇ ਦੁੱਖ ਵੀ ਸਾਰੇ ਚਲੇ ਜਾਣਗੇ।
ਜਪ ਮਨ ਮੇਰੇ ਗੋਬਿੰਦ ਕੀ ਬਾਣੀ।
ਮਹਾਰਾਜ ਮੈਨੂੰ ਨਾਮ ਦੀ ਜਾਚ ਨਹੀਂ। ਮਹਾਰਾਜ ਕਹਿੰਦੇ ਗੋਬਿੰਦ ਅਕਾਲ ਪੁਰਖ ਦੀ ਬਾਣੀ ਜਿਹੜੀ ਧੁਰ ਕੀ ਬਾਣੀ ਆਈ ਹੈ, ਇਹਦਾ ਜਾਪ ਕਰ ਹੇ ਮੇਰੇ ਪਿਆਰੇ ਮਨ।
ਸਾਧੂ ਜਨ ਰਾਮ ਰਸਨ ਵਖਾਣੀ।
ਸੰਤਾਂ ਮਹਾਤਮਾ ਜਨਾਂ ਤਾਂ ਉਸ ਰਾਮ ਨੂੰ ਹੀ ਰਸਨਾ ਕਰਕੇ ਹਰ ਵਕਤ ਵਖਾਣੀ ਕਥਨ ਕਰਦੇ ਹੈ, ਕਥਨ ਕੀਤਾ ਹੈ।
ਰਹਾਉ ਇਕਸ ਬਿਨ ਨਾਹੀ ਦੂਜਾ ਕੋਇ।
ਮਹਾਰਾਜ ਸਾਹਿਬ ਐਸੀ ਦਿਵ ਦ੍ਰਿਸ਼ਟੀ ਬਖਸ਼ ਦਿੰਦੇ, Simran ਕਰਨ ਵਾਲੇ ਨੂੰ ਪਾਰਸ ਕਲਾ ਵਰਦੀ ਹੈ। ਜਿਵੇਂ ਪਾਰਸ ਨਾਲ ਅੱਠ ਧਾਤਾਂ ਛੋਹ ਕੇ ਸਾਰੀਆਂ ਸੋਨਾ ਹੀ ਬਣ ਜਾਂਦੀਆਂ। ਇਸ ਪ੍ਰਕਾਰ ਜਿਸ ਵੇਲੇ ਸਾਡੇ ਸਵਾਸ ਜੁੜਨਗੇ, ਰਸਨਾ ਜੁੜੇਗੀ, ਜਿਸ ਵੇਲੇ ਸਾਡੇ ਮਨ ਦੇ ਸੰਕਲਪ ਹਟ ਕੇ Simran ਵਿੱਚ ਜੁੜਨਗੇ, ਉਸ ਵੇਲੇ ਸਾਧ ਸੰਗਤ ਜੀ
ਇਕਸ ਬਿਨ ਨਾਹੀ ਦੂਜਾ ਕੋਇ।
ਇਹ ਪਾਰਸ ਕਲਾ ਨਾਮ ਦੀ ਵਰਤੇਗੀ। ਇੱਕ ਵਾਹਿਗੁਰੂ ਤੋਂ ਬਗੈਰ ਦੂਸਰਾ ਹੋਰ ਕੋਈ ਨਹੀਂ ਹੈ।
ਜਾ ਕੀ ਦ੍ਰਿਸ਼ਟ ਸਦਾ ਸੁਖ ਹੋਏ।
ਜਿਸ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਕਰਕੇ ਸਦਾ ਸੁਖ ਦੀ ਤੈਨੂੰ ਪ੍ਰਾਪਤੀ ਹੋਵੇਗੀ।
ਸਾਜਨ ਮੀਤ ਸਖਾ ਕਰ ਏਕ।
ਮਾਤਾ ਦੇ ਗਰਭ ਦਾ ਸੱਜਣ, ਐਸ ਲੋਕ ਦਾ ਮਿੱਤਰ, ਪਰਲੋਕ ਦਾ ਸਖਾ ਇੱਕ ਵਾਹਿਗੁਰੂ ਨੂੰ ਹੀ ਕਰਨਾ ਕਰ।
ਹਰ ਹਰ ਅੱਖਰ ਮਨ ਮਹਿ ਲੇਖ।
ਜੋ ਹਰੀ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ, ਤਤ ਤੋੰਗ ਦਾ ਸੋਧਨ ਕਰਕੇ ਤਤ ਪਦ ਦਾ ਲੱਖ ਅਰਥ ਰੂਪ, ਤੋੰਗ ਪਦ ਦਾ ਲੱਖ ਅਰਥ ਰੂਪ ਜੋ ਹਰੀ ਹੈ, ਉਹ ਇਹ ਅੱਖਰਾਂ ਨੂੰ ਮਨ ਦੇ ਵਿੱਚ ਲਿਖ ਲੈ, ਕਦੇ ਭੁਲਾ ਨਾ। ਅਖਰ ਰੂਪ ਜੋ ਹਰ ਹਰ ਹੈ, ਉਹਨੂੰ ਮਨ ਵਿੱਚ ਲਿਖਣਾ ਕਰ।
ਰਵ ਰਹਿਆ ਸਰਬੱਤ ਸੁਆਮੀ।
ਉਹ ਸਾਰਿਆਂ ਦਾ ਮਾਲਕ ਹੈ ਤੇ ਸਾਰਿਆਂ ਵਿੱਚ ਵਿਆਪਕ ਹੋ ਰਿਹਾ, ਸਾਰਿਆਂ ਦਾ ਆਤਮਾ ਹੋ ਕੇ।
ਗੁਣ ਗਾਵੈ ਨਾਨਕ ਅੰਤਰ ਜਾਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਅੰਤਰਜਾਮੀ ਅਕਾਲ ਪੁਰਖ ਦੇ ਗੁਣਾਂ ਨੂੰ ਅਸੀਂ ਗਾਉਂਦੇ ਹਾਂ, ਤੁਸੀਂ ਵੀ ਗਾਉਣਾ ਕਰੋ।
ਗਉੜੀ ਮਹੱਲਾ ਪੰਜਵਾ। ਭੈ ਮਹਿ ਰਚਿਓ ਸਭ ਸੰਸਾਰਾ।
ਇਹ ਜਿੰਨਾ ਸਾਰਾ ਸੰਸਾਰ ਹੋਇਆ, ਕਾਲ ਦਾ ਭੈ ਸਾਰਿਆਂ ਦੇ ਸਿਰ ਦੇ ਉੱਤੇ ਰੱਖਿਆ। ਕਾਲ ਪਾਇ ਬ੍ਰਹਮਾ ਅਵਤਰਾ, ਕਾਲ ਪਾਇ ਸ਼ਿਵਜੂ ਅਵਤਰਾ, ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸੋ ਜਿਤਨਾ ਸਾਰਾ ਪਸਾਰਾ ਹੈ, ਕਾਲ ਹੀ ਪਾਏ ਭਇਓ ਭਗਵਾਨ, ਸੋ ਜਾਗਤ ਜਾਂ ਜਗ ਜਾਈ ਕਲਾ ਹੈ। ਕਾਲ ਹੀ ਪਾਏ ਭਇਓ ਬ੍ਰਹਮਾ ਸਿਵ, ਕਾਲ ਹੀ ਪਾਏ ਭਇਓ ਜੁਗਿਆ ਹੈ। ਕਾਲ ਹੀ ਪਾਏ ਸੁਰਾਸੁਰ ਗੰਧਰਵ ਜਛ ਭੁਜੰਗ ਦਿਸਾ ਦਿਸਾ ਹੈ। ਔਰ ਸੋ ਕਾਲ ਸੋਈ ਬਸ ਕਾਲ ਕੇ ਏਕ ਹੀ ਕਾਲ ਅਕਾਲ ਸਦਾ ਹੈ। ਸਾਰਾ ਸੰਸਾਰ ਜਿਤਨਾ ਹੈ,
ਭੈ ਮਹਿ ਰਚਿਓ ਸਭ ਸੰਸਾਰਾ।
ਇਹ ਸਾਰਾ ਸੰਸਾਰ ਕਾਲ ਰਚ ਕਰਕੇ ਪਹਿਲਾਂ ਇਹ ਸਾਰਾ ਸੰਸਾਰ ਕਾਲ ਦੇ ਭੈ ਵਿੱਚ ਹੀ ਰਚਨਾ ਕੀਤਾ ਹੈ।
ਤਿਸ ਭਉ ਨਾਹੀ ਜਿਸ ਨਾਮ ਆਧਾਰਾ।
ਜਿਨ੍ਹਾਂ ਨੂੰ ਮਹਾਰਾਜ ਦੇ ਨਾਮ ਦਾ ਆਸਰਾ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਰਹਿੰਦਾ ਹੈ, ਨਿਰਭੈ ਹੋ ਜਾਂਦੇ ਹਨ।
ਭਉ ਨਾ ਵਿਆਪੈ ਤੇਰੀ ਸਰਣਾ।
ਇਹ ਪਰਮੇਸ਼ਰ ਆਪ ਦੀ ਸ਼ਰਨ ਲੈਣੇ ਕਰਕੇ ਕਿਸੇ ਪ੍ਰਕਾਰ ਦਾ ਭਉ ਨਹੀਂ ਪ੍ਰਾਣੀਆਂ ਨੂੰ ਵਿਆਪ ਸਕਦਾ।
ਜੋ ਤੁਧ ਭਾਵੈ ਸੋਈ ਕਰਨਾ।
ਜੋ ਆਪ ਨੂੰ ਭਾਉਂਦਾ ਮਹਾਰਾਜ, ਉਹ ਪਿੱਛੇ ਕਰਦੇ ਸੀ, ਹੁਣ ਕਰਦੇ ਹੋ, ਉਹੀ ਅਸੀਂ ਕਰਨਾ ਹੈ।
ਰਹਾਉ ਸੋਗ ਹਰਖ ਮਹਿ ਆਵਣ ਜਾਣਾ।
ਜਿੰਨਾ ਚਿਰ ਪਦਾਰਥ ਦੇ ਆਏ ਤੋਂ ਖੁਸ਼ੀ ਰਹਿੰਦੀ ਹੈ, ਪਦਾਰਥ ਦੇ ਗਏ ਤੋਂ ਸੋਗ ਬਣਿਆ ਰਹਿੰਦਾ ਹੈ। ਇਹ ਆਉਣਾ ਜਾਣਾ ਜੰਮਣ ਮਰਨ ਓਨਾ ਚਿਰ ਹੀ ਹੈ। ਸੋਗ ਹਰਖ ਮੈਂ, ਸੋਗ ਵਿੱਚ ਕਦੇ ਜਨਮ ਧਾਰ ਕੇ ਆ ਜਾਂਦਾ ਹੈ, ਕਦੇ ਖੁਸ਼ੀਆਂ ਵਿੱਚ ਪਿਆ ਮਰ ਕੇ ਚਲਿਆ ਜਾਂਦਾ ਹੈ, ਕਦੇ ਮਰ ਕੇ ਖੁਸ਼ੀ 'ਚ ਜੰਮਦੇ ਨੂੰ ਵਧਾਈਆਂ ਮਿਲਦੀਆਂ, ਮਰੇ ਨੂੰ ਸੋਗ ਕਰਦੇ ਮੁਕਾਣੀ ਜਾਂਦੇ ਹੈ। ਕਿਉਂ ਜਿੰਨਾ ਚਿਰ ਪਦਾਰਥਾਂ ਦੇ ਆਉਣ ਜਾਣ 'ਚ ਹਰਖ ਸੋਗ ਪ੍ਰਤੀਤ ਹੁੰਦਾ ਹੈ, ਓਨਾ ਚਿਰ ਆਉਣਾ ਜਾਣਾ ਜੰਮਣ ਮਰਨ ਬਣਿਆ ਹੀ ਰਹਿੰਦਾ ਹੈ।
ਤਿਨ ਸੁਖ ਪਾਇਆ ਜੋ ਪ੍ਰਭ ਭਾਣਾ।
ਜੋ ਵਾਹਿਗੁਰੂ ਨੂੰ ਭਾਉਂਦਾ, ਉਹਦੇ ਜਿਹੜਾ ਪ੍ਰਸੰਨ ਰਹਿੰਦਾ ਹੈ, ਉਹਨ ਪੂਰਨ ਸੁਖ ਨੂੰ ਪਾਉਣਾ ਕੀਤਾ ਭਾਣਾ ਮੰਨ ਕੇ।
ਅਗਨ ਸਾਗਰ ਮਹਾ ਵਿਆਪੈ ਮਾਇਆ।
ਇਹ ਅੱਗ ਦਾ ਸਮੁੰਦਰ ਹੈ, ਜਿਹੜੀ ਮਾਇਆ ਹੈ ਬੜੀ ਭਾਰੀ, ਸਾਰਿਆਂ ਜਨਮਾਂ ਵਿੱਚ ਜੂਨਾਂ ਵਿੱਚ ਵਿਆਪਦੀ ਹੈ। ਐਸਾ ਅੱਗ ਦਾ ਸਮੁੰਦਰ ਸੰਸਾਰ ਸਮੁੰਦਰ ਹੈ। ਇਹ ਮਹਾ ਵੱਡੀ ਮਾਇਆ ਸਾਰਿਆਂ ਜਨਮਾਂ ਚਿੰਬਣ ਵਾਲੀ ਚਿੰਬੜੀ ਹੋਈ ਹੈ, ਲੱਗੀ ਹੋਈ ਹੈ।
ਸੇ ਸੀਤਲ ਜਿਨ ਸਤਿਗੁਰ ਪਾਇਆ।
ਉਹ ਸੀਤਲ ਪੁਰਖ ਹੋ ਗਏ, ਠੰਡੇ ਚਿੱਤ ਹੋ ਗਏ ਨੇ, ਜਿਹਨਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਉਪਦੇਸ਼ ਨੂੰ ਪ੍ਰਾਪਤ ਕੀਤਾ ਹੈ।
ਰਾਖ ਲੇ ਪ੍ਰਭ ਰਾਖਨ ਹਾਰਾ।
ਬੇਨਤੀਆਂ ਕਰੀਏ, ਹੇ ਰੱਖਿਆ ਕਰਨ ਵਾਲੇ ਵਾਹਿਗੁਰੂ, ਆਪ ਸਾਡੀ ਰੱਖਿਆ ਕਰ ਲਓ ਜੀ।
ਕਹੋ ਨਾਨਕ ਕਿਆ ਜੰਤ ਵਿਚਾਰਾ।
ਇਹ ਵਿਚਾਰਾ ਜੰਤ ਜੀਵ ਤੁੱਛ ਕੀ, ਆਪੋ ਨਹੀਂ ਇਹ ਬਚਾ ਕਰ ਸਕਦਾ ਅਲਪੱਗ ਹੋਣੇ ਕਰਕੇ। ਤੂੰ ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥ ਹੈ, ਕਿਰਪਾ ਕਰਕੇ ਰੱਖ ਲਓ।
ਗਉੜੀ ਮਹੱਲਾ ਪੰਜਵਾ। ਤੁਮਰੀ ਕਿਰਪਾ ਤੇ ਜਪੀਐ ਨਾਉ।
ਜਦੋਂ ਨਾਮ ਦੇ ਚਿੱਤ ਜੜਿਆ ਹੋਵੇ, ਉਦੋਂ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੇਰੇ ਅੰਦਰ ਨਾਮ ਜਪ ਵਸ ਗਿਆ, ਮੈਂ ਨਾਮ ਜਪਦਾ ਹਾਂ। ਇਹ ਮਾਣ ਨਹੀਂ ਹੋਣਾ ਚਾਹੀਦਾ। ਜਿਹਨੂੰ ਦਰਗਾਹ 'ਚ ਥਾਂ ਮਿਲਦਾ, ਉਹਨੂੰ ਵੀ ਮਾਣ ਨਹੀਂ ਕਰਨਾ ਚਾਹੀਦਾ। ਉਹ ਸਭ ਕੁਝ ਵਾਹਿਗੁਰੂ ਦੀ ਕਿਰਪਾ ਸਮਝ ਕੇ ਨਿਹਾਲ ਰਹਿਣਾ ਚਾਹੀਦਾ ਹੈ।
ਤੁਮਰੀ ਕਿਰਪਾ ਤੇ ਜਪੀਐ ਨਾਉ।
ਫੇਰ ਸੱਚੇ ਪਾਤਸ਼ਾਹ ਜਦੋਂ ਆਪ ਦੀ ਕਿਰਪਾ ਹੁੰਦੀ ਉਦੋਂ ਨਾਮ ਜਪੀਦਾ ਹੈ। ਕਿਉਂ ਮਹਾਰਾਜ ਦੀ ਕਿਰਪਾ ਦੇ ਪਾਤਰ ਬਣਨਾ ਚਾਹੀਦਾ ਹੈ।
ਤੁਮਰੀ ਕਿਰਪਾ ਤੇ ਦਰਗਹਿ ਥਾਉ।
ਤੁਹਾਡੀ ਕਿਰਪਾ ਕਰਕੇ ਮਹਾਰਾਜ ਦਰ ਜੋ ਅੰਦਰ ਤੁਰੀਆ ਪਦ ਰੂਪੀ ਗਹਿ ਜਗ੍ਹਾ ਹੈ, ਉਸ ਥਾਂ ਸਥਿਤੀ ਪ੍ਰਾਪਤ ਹੁੰਦੀ ਹੈ। ਦਰਗਾਹ ਸੱਚਖੰਡ 'ਚ ਥਾਂ ਹੁੰਦਾ ਹੈ, ਦਰਗਾਹ ਸਾਧ ਸੰਗਤ 'ਚ ਥਾਂ ਮਿਲਦਾ ਹੈ।
ਤੁਝ ਬਿਨ ਪਾਰ ਬ੍ਰਹਮ ਨਹੀਂ ਕੋਇ।
ਇਹ ਪਾਰਬ੍ਰਹਮ ਪਰਮੇਸ਼ਰ ਆਪ ਤੋਂ ਬਗੈਰ ਹੋਰ ਕੋਈ ਨਹੀਂ ਹੈ।
ਤੁਮਰੀ ਕਿਰਪਾ ਤੇ ਸਦਾ ਸੁਖ ਹੋਏ।
ਆਪ ਜੀ ਦੀ ਕਿਰਪਾਲਤਾ ਕਰਕੇ ਮਹਾਰਾਜ ਸਦਾ ਰਹਿਣ ਵਾਲਾ ਸੁਖ ਪ੍ਰਾਪਤ ਹੁੰਦਾ ਹੈ।
ਰਹਾਉ ਤੁਮ ਮਨ ਵਸੇ ਤਉ ਦੂਖ ਨ ਲਾਗੈ।
ਜਦੋਂ ਮਹਾਰਾਜ ਆਪ ਮਨ 'ਚ ਵਸ ਜਾਓ, ਫਿਰ ਕੋਈ ਵੀ ਦੁੱਖ ਨਹੀਂ ਲੱਗਦਾ ਹੈ।
ਤੁਮਰੀ ਕਿਰਪਾ ਤੇ ਭ੍ਰਮ ਭਉ ਭਾਗੈ।
ਇਹ ਆਪ ਜੀ ਦੀ ਕਿਰਪਾ ਕਰਕੇ ਜਿਹੜਾ ਭਰਮ ਸਰੂਪ ਦਾ ਪਿਆ ਹੋਇਆ ਜੀਵ ਭਾਵ ਕਰਕੇ ਅਤੇ ਭਉ ਕਾਲ ਦਾ ਬਣਿਆ, ਸਭ ਭੱਜ ਜਾਂਦੇ ਆਪ ਦੀ ਕਿਰਪਾਲਤਾ ਕਰਕੇ।
ਪਾਰ ਬ੍ਰਹਮ ਅਪਰੰਪਰ ਸੁਆਮੀ,
ਹੇ ਪਾਪਾਂ ਪੁੰਨਾਂ ਤੋਂ ਪਾਰ, ਹੇ ਬ੍ਰਹਮ ਵਿਆਪਕ, ਹੇ ਪ੍ਰਕਿਰਤੀ ਤੋਂ ਪਰੇ ਸੁਆਮੀ ਮਾਲਕ ਜੀ,
ਸਗਲ ਘਟਾ ਕੇ ਅੰਤਰ ਜਾਮੀ।
ਆ ਮਹਾਰਾਜ ਸਾਰਿਆਂ ਸਰੀਰਾਂ ਦੇ ਆਂਡੇ ਜਿਹੜੇ ਸਿਰ ਜੁਗ ਖਾਣੀ ਦੇ ਘਟਾਂ ਦੇ ਅੰਦਰ ਜਾਣਨ ਵਾਲੇ ਹੋ ਆਪ।
ਕਰੋ ਅਰਦਾਸ ਆਪਣੇ ਸਤਿਗੁਰ ਪਾਸ,
ਹੇ ਸਤਿਗੁਰੂ ਸਾਡੇ ਆਪਣੇ ਪਿਆਰੇ, ਆਪ ਕੇ ਪਾਸ ਅਸੀਂ ਅਰਦਾਸ ਕਰਦੇ ਹਾਂ, ਸਾਡੇ ਆਪਣੇ ਤੁਸੀਂ ਹੋਰ ਸਾਡਾ ਕੋਈ ਨਹੀਂ ਹੈ।
ਨਾਨਕ ਨਾਮ ਮਿਲੈ ਸਚ ਰਾਸ।
ਸਤਿਗੁਰੂ ਜੀ ਕਹਿੰਦੇ ਹੇ ਮਹਾਰਾਜ, ਆਪਦੇ ਨਾਮ ਦੀ ਸੱਚੀ ਪੂੰਜੀ ਸਾਨੂੰ ਪ੍ਰਾਪਤ ਹੋਵੇ। ਇਹ ਸਚਾਈ ਦੇ ਦੇਣ ਵਾਲੀ ਰਾਸ ਪੂੰਜੀ ਸੱਚੀ ਹੈ।
ਗਉੜੀ ਮਹੱਲਾ ਪੰਜਵਾ।
ਸੱਚੇ ਨਾਮ ਦੀ ਰਾਸ ਸਰਦਾ ਸਾਨੂੰ ਪ੍ਰਾਪਤ ਹੋਵੇ ਮਿਲੇ।
ਗਉੜੀ ਮਹੱਲਾ ਪੰਜਵਾ। ਕਣ ਬਿਨਾ ਜੈਸੇ ਥੋਥਰ ਤੁਖਾ,
ਨਾਮ ਤੋਂ ਬਿਨਾਂ ਮਹਾਰਾਜ ਕਿੰਨਾ ਕੁ ਘਾਟਾ ਹੈ। ਮਹਾਰਾਜ ਕਹਿੰਦੇ ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਵਿਹੂਣ ਧ੍ਰਿਗ ਦੇਹ ਬੇਗਾਨੀ। ਹਾਂਜੀ,
ਕਣ ਬਿਨਾ ਜੈਸੇ ਥੋਥਰ ਤੁਖਾ,
ਜਿਵੇਂ ਮਹਾਰਾਜ ਕਹਿੰਦੇ ਕਣ ਅਨਾਜ ਕੱਢਿਆ ਗਿਆ ਉਹਦੇ ਵਿੱਚੋਂ ਦਾਣੇ ਕੱਢ ਲਈਏ, ਜਿਵੇਂ ਤੁਖ ਚੌਲਾਂ ਦਾ ਜਿਹੜਾ ਫੂਹ ਫੂਸ ਹੁੰਦਾ, ਚੌਲ ਜਿਹਦੇ ਚੋਂ ਕੱਢ ਲਈਏ ਉਹ ਥੋਥਾ ਹੁੰਦਾ। ਵੇਖਣ ਨੂੰ ਚੌਲਾਂ ਦਾ ਆਕਾਰ ਬਣਿਆ ਹੁੰਦਾ ਤੇ ਹੁੰਦਾ ਫੂਸ ਹੀ ਹੈ। ਇਸੇ ਪ੍ਰਕਾਰ
ਕਣ ਬਿਨਾ ਜੈਸੇ ਥੋਥਰ ਤੁਖਾ।
ਜਿਵੇਂ ਕਣ ਤੋਂ ਦਾਣੇ ਤੋਂ ਬਿਨਾਂ ਤੁਖ ਜਿਹੜਾ ਫੂਸ ਹੈ ਉਹ ਥੋਥਰ ਖਾਲੀ ਹੁੰਦਾ, ਇਸ ਪ੍ਰਕਾਰ ਨਾਮ ਹੈ ਕਣ ਦਾਣੇ ਦੀ ਨਹੀਂ ਆਈ। ਇਸ ਤੋਂ ਬਿਨਾਂ
ਨਾਮ ਬਿਹੂਨ ਸੂਨੇ ਸੇ ਮੁਖਾ,
ਜਿਹੜੇ ਨਾਮ ਤੋਂ ਬਿਨਾਂ ਬਿਨਾਂ ਮੂੰਹ ਹਨਗੇ, ਉਹ ਜਿਵੇਂ ਚੌਲਾਂ ਦੇ ਵਿੱਚੋਂ ਚੌਲ ਕੱਢ ਲਈਏ, ਵਿੱਚੋਂ ਤੁਖ ਰਹਿ ਜਾਂਦੇ ਖਾਲੀ, ਚੌਲਾਂ ਦਾ ਆਕਾਰ ਬਣਿਆ ਹੁੰਦਾ ਹੈ, ਮੂੰਹਾਂ ਦੇ ਆਕਾਰ ਬਣੇ ਹੋਏ ਹੈ, ਪਰ ਨਾਮ ਤੋਂ ਬਿਨਾਂ ਸੁੰਨੇ ਉਹ ਮੁੱਖਾਂ ਨੇ, ਜਿਵੇਂ ਚੌਲਾਂ ਤੋਂ ਬਗੈਰ ਤੁਖ ਹੁੰਦੇ ਹਨ, ਫੂਸ ਹੁੰਦਾ ਚੌਲਾਂ ਦਾ।
ਹਰ ਹਰ ਨਾਮ ਜਪੋ ਨਿਤ ਪ੍ਰਾਣੀ।
ਇਹ ਪੁਰਾਣਾ ਧਾਰੀ ਜੀਵੋ ਪਰਮੇਸ਼ਰ ਦੇ ਨਾਮ ਨੂੰ ਹਰ ਹਰ ਨੂੰ ਜਪਣਾ ਕਰੋ।
ਨਾਮ ਬਿਹੂਨ ਧ੍ਰਿਗ ਦੇਹ ਬਿਗਾਨੀ।
ਨਾਮ ਤੋਂ ਬਗੈਰ ਤਰਕਾਰ ਯੋਗ ਹੈ ਦੇ। ਸੌ ਵਾਰੀ ਫਿਟੇ ਮੂੰਹ ਕਹੀਏ ਤਾਂ ਇੱਕ ਲਾਹਨਤ ਹੁੰਦੀ ਹੈ, ਸੌ ਵਾਰੀ ਲਾਹਨਤ ਕਹੀਏ ਤਾਂ ਇੱਕ ਧਿਰਗ ਹੁੰਦਾ ਹੈ। ਕਿਉਂ? ਨਾਮ ਤੋਂ ਬਗੈਰ ਤਰਕਾਰ ਹੈ ਦੇ। ਇਹ ਬਗਾਨੀ ਹੈ, ਜਮਦੂਤਾਂ ਦੀ ਹੈ, ਬਗਾਨੀ ਹੈ, ਕਾਲ ਦਾ ਖਾਜਾ ਹੈ, ਸੱਪਾਂ ਦੀ, ਬਘੇਰਿਆਂ ਦੀ, ਪਾਣੀ ਦੀ, ਅੱਗ ਦੀ, ਇਹ ਸਾਰਿਆਂ ਦੀ ਇਹ ਬਗਾਨੀ ਬਣ ਜਾਂਦੀ ਹੈ। ਜਿਹਦੇ ਲਿਖੇ ਆ ਜੇ ਉਹੀ ਨਾਸ਼ ਕਰ ਦਿੰਦਾ ਹੈ। ਇਹ ਬੇਗਿਆਤੀ ਹੋ ਰਹੀ ਹੈ ਪਰਮੇਸ਼ਰ ਦੇ ਨਾਮ ਤੋਂ ਬਗੈਰ ਤਰਕਾਰ ਹੈ ਦੇਹੀ।
ਰਹਾਉ। ਨਾਮ ਬਿਨਾ ਨਾਹੀ ਮੁਖ ਭਾਗ,
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਤਾਂ ਮੂੰਹ ਤੇ ਭਾਗ ਨਹੀਂ, ਮੂੰਹ ਦੇ ਤੇ ਨਿਹਾਲ ਹੋਣ ਵਾਲਾ ਮਸਤੀ ਦਾ ਜਿਹੜਾ ਭਾਗ ਕਰਮ ਹੈ ਉਹ ਨਹੀਂ ਹੁੰਦਾ। ਭਾਵੇਂ ਕਿੰਨੀ ਚਿੱਟੀ ਚਮੜੀ ਹੋਵੇ ਕਿਸੇ ਦੀ, ਜਿਵੇਂ ਫਲਹਿਰੀ ਹੋਈ ਹੁੰਦੀ ਹੈ, ਜਾਂ ਸਮਝਣਾ ਚਾਹੀਦਾ ਉਹਦੇ ਤਾਈਂ।
ਭਰਤ ਬਿਹੂਨ ਕਹਾਂ ਸੁਹਾਗ।
ਜਿਵੇਂ ਭਰਤੇ ਤੋਂ ਬਗੈਰ ਇਸਤਰੀ ਦਾ ਸੁਹਾਗ ਕਿਵੇਂ ਹੋ ਸਕਦਾ ਹੈ?
ਇਸੇ ਪ੍ਰਕਾਰ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਆਨੰਦ ਕਿਵੇਂ ਪ੍ਰਾਪਤ ਹੋ ਸਕਦਾ? ਨਹੀਂ ਹੁੰਦਾ ਕਿਸੇ ਨੂੰ ਵੀ।
ਨਾਮ ਵਿਸਾਰ ਲੱਗੈ ਅਨ ਸੁਆਏ।
ਜਿਹੜੇ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਕਦੇ ਸ਼ਰਾਬ ਪੀ ਲਈ, ਕਦੇ ਮਾਂਸ ਖਾ ਲਿਆ, ਕਦੇ ਆਂਡੇ ਖਾ ਲਏ, ਕਦੇ ਹੋਰ ਕੁਝ ਕੀਤਾ, ਬੁਰੇ ਕੰਮ ਕੀਤੇ, ਹੋਰਨਾਂ ਸਵਾਦਾਂ 'ਚ ਲੱਗੇ ਰਹਿੰਦੇ ਆ ਜੋ।
ਤਾ ਕੀ ਆਸ ਨਾ ਪੂਜੈ ਕਾਈ।
ਉਹ ਮਹਾਰਾਜ ਕਹਿੰਦੇ ਕਬੀਰ ਬਕਾਰਾਂ ਚਿਦਵ ਤੇ ਝੂਠੇ ਕਰਤੇ ਆਸ, ਮਨੋਰਥ ਕੋਈ ਨਾ ਪੂਰਿਓ ਚਾਲੇ ਊਠ ਨਿਰਾਸ। ਉਹਨਾਂ ਦੀ ਆਸ਼ਾ ਕੋਈ ਵੀ ਪੂਰੀ ਨਹੀਂ ਹੁੰਦੀ, ਆਸ਼ਾ ਲੈ ਕੇ ਦੁਨੀਆ ਤੋਂ ਕੂਚ ਕਰ ਜਾਂਦੇ ਹਨ।
ਕਰ ਕਿਰਪਾ ਪ੍ਰਭ ਆਪਣੀ ਦਾਤ।
ਹੇ ਪ੍ਰਭੂ, ਤੂੰ ਕਿਰਪਾ ਕਰਨ ਵਾਲਾ, ਆਪਣੇ ਨਾਮ ਦੀ ਦਾਤ ਸਾਨੂੰ ਕਰਨਾ ਕਰ, ਕਿਰਪਾ ਕਰ।
ਨਾਨਕ ਨਾਮ ਜਪੈ ਦਿਨ ਰਾਤ।
ਕਿਹੜੀ ਦਾਤ ਮੰਗਦੇ ਹੋ ਆਪ? ਮਹਾਰਾਜ ਸਾਹਿਬ ਕਹਿੰਦੇ ਆਪ ਦਾ ਨਾਮ ਰਾਤ ਨੇ ਜਪੀਏ, ਮੰਗੋ ਗੁਰਸਿੱਖੋ ਸਤਿਗੁਰੂ ਅਕਾਲ ਪੁਰਖ ਦੇ ਪਾਸੋਂ।